Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਯੁੱਧ ਨਸ਼ਾ ਵਿਰੁੱਧ ਤਹਿਤ ਇੱਕ ਰੈਲੀ ਹੈ ਜਿਹੜੀ ਹਲਕਾ ਪਾਇਲ ਤੋਂ ਅ, ਕੱਢੀ ਜਾ ਰਹੀ ਹੈ ਐਮਐਲਏ ਮਨਵਿੰਦਰ ਸਿੰਘ ਗਿਆਸਪੁਰਾ ਦੀ ਰਹਿਨੁਮਾਈ ਹੇਠ। ਇਹ ਰੈਲੀ ਇੱਥੋਂ ਪੈਦਲ ਮਾਰਚ ਹੈ ਜਿਹੜਾ ਉਹ ਸ਼੍ਰੀ ਰਾੜਾ ਸਾਹਿਬ ਵਿਖੇ ਪਹੁੰਚੇਗਾ ਤੇ ਸਾਡੇ ਨਾਲ ਹਨੀ ਸੇਠੀ ਮੌਜੂਦ ਨੇ, ਜੋ ਕਿ ਇੱਕ ਸੋਸ਼ਲ ਵਰਕਰ ਦੇ ਤੌਰ ਤੇ ਆਮ ਲੋਕਾਂ ਦੇ ਵਿੱਚ ਵਿਚਰਦੇ ਰਹਿੰਦੇ ਨੇ। ਹਨੀ, ਜਿਹੜਾ ਅੱਜ ਇਹ ਪ੍ਰੋਗਰਾਮ ਚੱਲ ਰਿਹਾ, ਇਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਐਮਐਲਏ ਸਾਹਿਬ ਮਨਵਿੰਦਰ ਸਿੰਘ ਗਿਆਸਪੁਰਾ ਤੇ ਸਾਡੇ ਸ਼ਹਿਰੀ ਪ੍ਰਧਾਨ ਕੂਨਰ ਵੀਰ ਨਾਲ ਬਾਈ ਜੀ, ਇਹ ਉਪਰਾਲਾ ਸਾਡੇ ਹਲਕੇ 'ਚ ਪਹਿਲੀ ਵਾਰੀ ਹੋ ਰਿਹਾ ਤੇ ਐਮਐਲਏ ਸਾਹਿਬ ਦਾ ਕਲੀਅਰ ਕੱਟ ਆਪਣੇ ਪ੍ਰਧਾਨਾਂ ਨੂੰ, ਆਪਣੇ ਮੌਤਬਰਾਂ ਨੂੰ ਇਹ ਸੁਜੈਸ਼ਨ ਹੈ ਔਰ ਚੇਤਾਵਨੀ ਹੈ ਵੀ ਕਿਸੇ ਵੀ ਨਸ਼ਾ ਤਸਕਰ ਦੇ ਮ- ਮਗਰ ਨਹੀਂ ਆਉਣਾ, ਕਿਸੇ ਦੀ ਸਪੋਰਟ ਨਹੀਂ ਕਰਨੀ।
ਜੀ। ਠੀਕ ਹੈ, ਤੇ ਅ, ਲੱਗਦਾ ਵੀ ਇਦਾਂ ਦੇ ਜਿਹੜੇ ਅ, ਰੈਲੀਆਂ ਨੇ, ਉਸ ਤਰ੍ਹਾਂ ਕੱਢਣ ਦੇ ਨਾਲ ਜਿਹੜਾ ਨਸ਼ਾ ਉਹ ਖਤਮ ਹੋ ਸਕਦਾ ਹੈ?
ਜੇ ਬਾਈ ਗੱਲ ਸੁਣੋ, ਜਿੱਦਾਂ ਦਾ ਦੇਖਾਂਗੇ ਉਦਾਂ ਦਾ ਆਪਾਂ ਆਬਜ਼ਰਵ ਕਰਾਂਗੇ।
ਜੀ।
ਜਿੱਦਾਂ ਦਾ ਆਪਾਂ ਸਟਾਈਲ ਸਾਹਮਣੇ ਦੇਖਦੇ ਆਂ ਤੇ ਉਹਨੂੰ ਕਾਪੀ ਕਰਦੇ ਆਂ। ਉਹਨੇ ਅਲੱਗ-ਅਲੱਗ ਸ਼ਹਿਰਾਂ 'ਚ ਕਾਪੀ ਹੋਣਾ, ਪਰ ਪੋਜ਼ਿਟਿਵ 'ਚ ਹੋਣਾ, ਨੈਗੇਟਿਵ 'ਚ ਨਹੀਂ ਹੋਣਾ। ਇਹਦਾ ਬਹੁਤ ਅਸਰ ਦੇਖਣ ਨੂੰ ਮਿਲੂਗਾ ਜਨਾਬ।
ਜੀ, ਤੇ ਪ- ਪੰਜਾਬ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਹਲਕਾ ਪਾਇਲ ਪਹਿਲਾ ਅਜਿਹਾ ਹਲਕਾ ਜਿੱਥੇ ਅਜਿਹੀ ਅ, ਕੋਈ ਕਾਰਵਾਈ ਪਾਈ ਜਾ ਰਹੀ ਆ। ਵੀ ਲੱਗਦਾ ਵੀ ਪੰਜਾਬ ਦੇ ਵਿੱਚ ਹੋਰ ਵੀ ਹਲਕਿਆਂ ਦੇ ਵਿੱਚ ਅਜਿਹਾ ਜਿਹੜਾ ਬਣਨੇ ਚਾਹੀਦੇ ਨੇ ਰੈਲੀਆਂ ਜੀ?
ਦੇਖੋ, ਸਾਡੇ ਐਮਐਲਏ ਸਾਹਿਬ ਦੇ ਮਨ 'ਚ ਇਹ ਗੱਲ ਕਿਉਂ ਆਈ? ਕਿਉਂਕਿ ਉਹ ਗੁਰਸਿੱਖ ਬੰਦਾ ਉਹ ਬਾਣੀ ਤੇ ਬਾਣੇ ਦਾ ਧਾਰਨੀ ਆ ਤੇ ਉਹ ਉਦਾਂ ਦਾ ਸੱਚਾ ਸੁੱਚਾ ਬੰਦਾ।
ਜੀ।
ਸੋ ਬਾਕੀ ਐਮਐਲਏਆਂ ਦੇ ਵੀ ਹੁਣ ਆਊਗੀ, ਵਧੀਆ ਗੱਲ ਆ, ਅਸੀਂ ਕਹਿੰਦਾ ਆਵੇ।
ਜੀ, ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਾਂ ਜਿਹੜੀ ਨੌਜਵਾਨੀ ਹੈ ਜਿਹੜੀ ਗਲਤ ਰਾਹ ਪਈ ਹੈ?
ਅਸੀਂ ਨੌਜਵਾਨੀ ਨੂੰ ਇਹ ਕਿ ਵੀ ਅਸੀਂ ਵੀ ਐਡਿਕਟਡ ਸੀਗੇ, ਪਤਾ ਸਭ ਨੂੰ ਹਨਾ, ਪੰਜ ਛੇ ਸਾਲ ਲਾਏ ਇਹ ਚੀਜ਼ਾਂ 'ਚ।
ਜੀ।
ਸਿੰਥੈਟਿਕ ਨਾਲ ਤੇ ਜਿਹੜਾ ਹੈਰੋਇਨ ਵਗੈਰਾ, ਇਹਨੂੰ ਛੱਡ ਕੇ ਆਪਣੇ ਇੱਧਰ ਕੰਮ ਕਾਰ 'ਚ ਆਓ।
ਆਓ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਹਨੀ ਸੇਠੀ ਜੀ, ਜਿਨ੍ਹਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਅ, ਪੰਜਾਬ ਨੂੰ ਕਿਤੇ ਨਾ ਕਿਤੇ ਅ, ਜਾਗਣ ਦੀ ਲੋੜ ਹੈ, ਜਿਹੜੀ ਨੌਜਵਾਨੀ ਹੈ ਉਹਨੂੰ ਜਾਗਣ ਦੀ ਲੋੜ ਹੈ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਅਜਿਹੇ ਅਨਸਰ ਹੈਗੇ ਨੇ ਜਿਹੜੇ ਪੰਜਾਬ ਨੂੰ ਵਿਗਾੜਨ ਦਾ ਅ, ਕਾਰਜ ਕਰਦੇ ਨੇ, ਕੰਮ ਕਰਦੇ ਨੇ। ਪਰ ਕਿਤੇ ਨਾ ਕਿਤੇ ਅਜਿਹੀਆਂ ਜੇਕਰ ਆਪਾਂ ਅ, ਰੈਲੀਆਂ ਦਾ ਰੂਪ ਲੈ ਕੇ ਕਾਫਲੇ ਕੱਢਾਂਗੇ ਤਾਂ ਅ, ਲੱਗਦਾ ਪੰਜਾਬ ਦੇ ਵਿੱਚ ਇਹ ਜਿਹੜਾ ਇਸ ਨਸ਼ੇ ਦੀ ਦਲਦਲ ਨੂੰ ਅ, ਅ, ਦਲਦਲ ਨੂੰ ਹਟਾਇਆ ਜਾ ਸਕਦਾ ਤੇ ਨਸ਼- ਨੌਜਵਾਨਾਂ ਨੂੰ ਇਸ ਦੇ ਵਿੱਚੋਂ ਕੱਢਿਆ ਜਾ ਸਕਦਾ। ਤੁਸੀਂ ਸਾਡੇ ਨਾਲ ਬਣੇ ਰਹੋ ਅਜਿਹੀ ਅਪਡੇਟ ਦੇ ਲਈ। ਧੰਨਵਾਦ।